ਤਾਂ ਤੁਸੀਂ ਇਹ ਅਛਾਦੋ ਕਿ ਇਸ ਜਗ੍ਹਾ ਦੇ ਉੱਪਰ ਜਿਹੜਾ ਵਾਹਨ ਡਰੋਨ ਦਿੱਤਾ ਗਿਆ ਤਾਂ ਰੀਡੀ ਜਾਣ ਕਰਨੀ ਚਾਹੀਦੀ ਹੈ ਬਸ ਤਾਂ ਕਿ ਜੇਕਰ ਕੋਈ ਮੁਨਾਫੇ ਵਾਲੋ ਦਿੱਕਤੀ ਕੀ ਜਾਂਦਾ ਤੁਸੀਂ ਇਸ ਜਗ੍ਹਾ ਦੇ ਉੱਪਰ ਘਟਨਾ ਨੂੰ ਭੁੱਲ ਕੇ ਕਰ ਰਹੇ ਆ ਕਿ ਇਹ ਕੋਈ ਹੋਣੀ ਨਹੀਂ ਲੱਗਦਾ ਪਰ ਉਹ ਨਹੀਂ ਆਉਂਦੀ ਹੈ ਪਰ ਬੜਾ ਬੰਦ ਚੰਦ ਕਰਦੇ ਆ ਲੋਕਾਂ ਤੋਂ ਮੇਰੀ ਗੱਲ ਸੁਣੋ ਸਾਡੇ ਤੋਂ ਇੱਕ ਐਸੀ ਸਰ ਸਰ ਐਦھر ਨੂੰ ਕਰਵਾ ਦਿਓ ਚਿਹਰਾ ਐਦھر ਕਰਵਾ ਦਿਓ ਛੋਟ ਹੋ ਜਾਣਗੇ ਹੈਪੀ ਮੜਿਆ ਖੜਾ ਕਰਾਗਾ ਉਹ ਨਹੀਂ ਜਾਣਦੇ ਤੋਰੇ ਨਹੀਂ ਜੋ ਤੁਹਾਡੇ ਸ਼ਹਿਰ ਹੋਈ ਆ ਰਹੇ ਮੁੱਢਲੀ ਜਗ੍ਹਾ ਦਾ ਜ਼ਿਆਦਾ ਲੈਂਦੇ ਪੈਸੇ ਰੋਹਾਂਗੇ ਜੋ ਕਹਿੰਦਾ ਜਗ੍ਹਾ ਪਹੁੰਚ ਜਾਓ ਉਸ ਜਗ੍ਹਾ ਕੰਮ ਹੋਈ ਨਹੀਂ ਔਰ ਚਾਇਦਾ ਜਿਹੜਾ ਉਹਨੂੰ ਪੁੱਛ ਕਰ ਰਹੇ ਯਾਰ ਪਿੱਛੇ ਹੋ ਗਿਆ ਯਾਰ ਮਰਾਏ ਵੀ ਆਪਣੇ ਔਰ ਇਸ ਦਾ ਕੋਈ ਪਤਾ ਨਹੀਂ ਦੱਸਦੇ ਦੋਤਾ ਪਵਾ ਦੋਤਾ ਆਮ ਕੀਤਾ ਉਹ ਜਿਹੜਾ ਹੈਗਾ ਦੁਬਾਰਾ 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 ਬੋਲਦਾ ਜੀ ਸਰ ਹਾਂ ਜੀ ਹਾਂ ਜੀ ਹਾਂ ਜੀ ਸਰ ਇਹ ਨਾਮ ਇਹ ਸਰ ਮਾਮਲਾ ਓਏ ਥੱਲੇ ਕਰੋ ਯਾਰ ਕੀ ਮਾਮਲਾ ਸਰ ਸਾਰਾ ਹੋਇਆ ਦੱਸੋ ਮੈਂ ਤੇ ਅੰਦਰ ਹੀ ਸਾਡੇ ਸਿਵਲ ਲਾਈਨ ਪੁਲਿਸ ਸਟੇਸ਼ਨ ਤੇ ਮਜੀਠਾ ਰੋਡ ਪੁਲਿਸ ਸਟੇਸ਼ਨ 'ਚ ਈ ਰਿਕਸ਼ਾ ਦੇ ਵਿੱਚ ਫੀਮੇਲ ਵਿਕਟਿਮਸ ਨੂੰ ਪਰਸ ਕੋਏ ਗਏ ਸੀਗੇ ਜਿਹੜਾ ਸਿਵਲ ਲਾਈਨ ਦਾ ਕੇਸ ਸੀ ਉਹ ਭੰਡਾਰੀ ਪੁਲ ਚੱਲ ਰਿਹਾ ਸੀ ਹਾਲ ਬਾਜ਼ਾਰ ਵੱਲੋਂ ਉੱਥੇ ਪਰਸਨੇਚਿੰਗ ਹੋਈ ਉਹ ਇੰਗਲੈਂਡ ਦੀ ਫੈਮਿਲੀ ਸੀ ਮਦਰ ਐਂਡ ਡਾਟਰਸ ਦੂਸਰਾ ਜਿਹੜਾ ਮਜੀਟਾ ਰੋਡ ਦਾ ਕੇਸ ਸੀ ਉਹਦੇ ਵਿੱਚ ਮੋਰੀਸ਼ੀਅਸ ਦੇ ਫੀਮੇਲ ਵਿਕਟਿਮ ਸੀਗੇ ਉਹਨਾਂ ਦਾ ਪਰਚਾ ਕੋਇਆ ਗਿਆ ਜਿਹਦੇ ਵਿੱਚ ਉਹਨਾਂ ਦੇ ਪਾਸਪੋਰਟ ਔਰ ਕੁਝ ਆਈਡੀ ਕਾਰਡਸ ਫੋਨ ਔਰ ਜਿਹੜੇ ਫੋਰਨ ਕਰੰਸੀ ਤੇ ਇੰਡੀਅਨ ਕਰੰਸੀ ਸੀ ਤੇ ਹੋਰ ਡਾਕੂਮੈਂਟਸ ਸੀਗੇ ਉਹ ਜਿਹੜੀ ਸਿਵਲ ਲਾਈਨ ਦੀ ਵਾਰਦਾਤ ਇੱਕੋ ਸਿੰਗਲ ਸਟ੍ਰੈਚਰ ਸੀਗਾ ਔਰ ਜਦੋਂ ਰਜਿਸਟਰ ਕਰ ਰਹੀ ਸੀ ਉਹਨਾਂ ਦੀ ਡਾਕਟਰ ਤੇ ਥੋੜੀ ਸੱਟ ਵੀ ਲੱਗੀ ਸੀ ਤੋਂ ਐਕਟਿੰਗ ਸਵਿਫਟਲੀ ਬਹੁਤ ਤੇਜ਼ੀ ਨਾਲ ਕਾਰਵਾਈ ਕੀਤੀ ਸਾਡੇ ACP ਮਨਿੰਦਰ ਸਿੰਘ ਦੀ ਸੁਪਰਵੀਜ਼ਨ ਦੇ ਵਿੱਚ ਸਾਡੇ SHO ਸਿਵਲ ਲਾਈਨ ਗੁਰਪ੍ਰੀਤ ਰஞ்சிਤ SHO ਮਜੀਠਾ ਰੋਡ ਤੇ ਇੰਸਪੈਕਟਰ ਮੋਹਨਦੀਪ ਦੀਆਂ ਟੀਮਾਂ ਲੱਗੀਆਂ ਔਰ ਅਸੀਂ ਇਹਨੂੰ ਬੰਦੇ ਨੂੰ ਜਿਹੜਾ ਕੇਸ ਦੋਨੋਂ ਟਰੇਸ ਕੀਤੇ ਬੜਾ ਹਾਰਡਨ ਕ੍ਰਿਮੀਨਲ ਸੂਰਜ ਜੇਲियस ਮੰਡੀ ਪਿੰਡੀ ਸਹਦਾ ਤਹਿਸੀਲ ਜਨਾਲਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਇਹਦੇ ਤੇ ਤੇ ਕਾਫੀ ਨੋਟੋਰੀਅਸ ਕੈਰੇਕਟਰ ਹੈ ਇਨੂੰ ਫੜ ਕੇ ਜਦੋਂ ਇਹਦੀ ਪੁਛਗਿਜ਼ ਦੇ ਵਿੱਚ ਪਹੁੰਚਦੀ ਵਾਸਤੇ ਇੱਧਰ ਲੈ ਕੇ ਆਏ ਸੀ ਸਦਰ ਦੇ ਏਰੀਏ ਤੇ ਇਹਨੇ ਇੱਕ ਸਾਡੇ ਮੁਲਾਜ਼ਮ ਦੀ ਜਿਹੜੀ ਅਸால்ਟ ਖੋ ਕੇ ਉਹ ਫੋਨ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਆਈਓ ਜਸਕਰਨ ਸਿੰਘ ਇਸ ਕੇਸ ਦਾ ਸਿਵਲ ਲਾਈਨ ਦਾ ਏਐਸਏ ਹੀ ਉਹਨੇ ਬੜੀ ਮੁਸਤਦੀ ਨਾਲ ਆਪਣੇ ਸਰਵਿਸ ਰੋਲਵਰ ਨਾਲ ਇਹਨੂੰ ਨਿਊਟ੍ਰਲਾਈਜ਼ ਕੀਤਾ ਔਰ ਜਦੋਂ ਗੋਲੀ نیچے ਚੱਲੀ ਤਾਂ ਇਹਦੇ ਪੈਰ ਦੇ ਵਿੱਚ ਲੱਗੀ ਸੋ ਇਹਦੇ ਚ ਸਾਰੀਆਂ ਬਰਾਮਦੀਆਂ ਟੋਟਲ ਕੀਤੀਆਂ ਜਾ ਚੁੱਕੀਆਂ ਔਰ ਦੋਨੇ ਦੇ ਵਿਕਟਿਮਸ ਨੇ ਇੰਗਲੈਂਡ ਤੇ ਬਰਿਸ਼ਸ ਵਾਲੇ ਉਹਨਾਂ ਨਾਲ ਸੀ ਇੰਟੈਕਟ ਸਾਰਾ ਉਹਨਾਂ ਦਾ ਸਮਾਨ ਅਸੀਂ ਮੋੜਾਂਗੇ ਔਰ ਇਹਦੇ ਨਾਲ ਜਿਹੜਾ ਇੱਕ ਮਜੀਠਾ ਰੋਡ ਦੀ ਵਾਰਦਾਤ ਚ ਗੁਰਕੀਰਤ ਨਾਮ ਦਾ ਲੜਕਾ ਫਿਕਰ ਹੋਇਆ ਉਹ ਵੀ ਜਲਦੀ ਹੁਣ ਫੜਿਆ ਜਾਏ ਸਰ ਇਹ ਬੇਸਿਕਲੀ ਮਨ ਲਨ ਆਰ ਆਈ ਵੈਸੀ ਇੱਕ ਟਾਰਗੇਟ ਹੋ ਗਈ ਕਿ ਮਨ ਲਨ ਕੋਈ ਇਨਫੋਰਮੇਸ਼ਨ ਸੀ ਕਿ ਐਨ ਆਰ ਆਈ ਦੇਖੋ ਬੇਸਿਕਲੀ ਇਹਨੇ ਤਾਂ ਦੇਖਿਆ ਕਿ ਫੀਮੇਲ ਵਿਕਟਿਮਸ ਨੂੰ ਔਰ ਉਹ ਵੀ ਈ ਰਿਕਸ਼ਾ ਦੇ ਵਿੱਚ ਇਜ਼ੀ ਆ ਕਿ ਪਰਸਵਾਰਾ ਦੇ ਵਿੱਚੋਂ ਖੋ ਕੇ ਦੋ ਦਾ ਬੰਦਾ ਭੱਜ ਜਾਂਦਾ ਜਦੋਂ ਉਹ ਬੰਦਾ ਰਿਐਕਟ ਕਰਦਾ ਈ ਰਿਕਸ਼ਾ ਚੋਂ ਬਾਹਰ ਨਿਕਲਦਾ ਰੌਲਾ ਪਾ ਉਨੀਦਰ ਨੂੰ ਹੀ ਹੋ ਜਾਂਦਾ ਸਰ ਪਹਿਲੇ ਕਿੰਨੇ ਪਰਚੇ ਦਰਜ ਨੇ ਦੋ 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 ਮੁਕਦਮੇ ਦਰਜ ਹੈ ਜੀ ਇਹਦੇ ਤੇ ਪਹਿਲੇ ਅੰਮ੍ਰਿਤਸਰ ਫਰਾਈ ਕਰਿਆ ਰਿਹਾ ਸੀ ਕਿਥੇ ਜਗ੍ਹਾ ਹਾਂਜੀ ਰਹਿਣ ਵਾਲਾ ਪਿੰਡੀ ਸਾਦਾਂ ਦਾ ਉਹ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਸਰ ਕਿੰਨੀ ਫਾਇਰਿੰਗ ਕਿੰਨੀ ਕੀ ਹੋਈ ਇੱਕ ਇੱਕ ਫਾਇਰ ਹੋਇਆ 9mm ਪਿਸਤਲ ਜਿਹੜਾ ਸਰਵਿਸ ਪਿਸਤਲ ਸੀ ਜਿਸ ਕਾਰਨ ਸਿੰਘ ਆਇਓ ਪੀਐਸ ਹਿਵਲਾਈਨ ਐਸਆਈ ਸਰ ਕੋਈ ਕੋਸ਼ਿਸ਼ ਕੀਤੀ ਸੀ ਕਿ ਜੀ ਉਸੇ ਰਿਟੈਲੀਏਸ਼ਨ ਚ ਮੈਂ ਤਾਂ ਉਹਨੂੰ ਸ਼ਾਬਾਸ਼ ਦਿੰਨਾ ਕਿ ਜਿਸ ਕਾਰਨ ਨੇ ਬੜਾ ਇਮੀਡੀਏਟ ਰਿਐਕਟ ਕੀਤਾ ਔਰ ਇਨੂੰ ਨਿਊਟਰਲਾਈਜ਼ ਕੀਤਾ ਹੋਇਆ ਸਾਰਾ ਫੌਨ ਬਰਾਮਦ ਕਰ ਲਿਆ ਗਿਆ ਸਾਰਾ ਸਮਾਨ ਤੇ ਕਰੰਸੀ ਜਿਹੜੀ ਬਰਾਮਦ ਹੋ ਚੁੱਕੀ ਟੋਟਲ ਕਿੰਨਾ ਕੁ ਦੀ ਲੁੱਟ ਸੀਗੀ ਅਜਰੀ ਜਿਹੜੀ ਵੀ ਹੈਗੀ ਸੀ ਦੇਖੋ ਜਿਹੜੇ ਟੋਟਲ ਆਪਾਂ ਦੇਖੀਏ ਪਰਸ ਦੇ ਵਿੱਚ ਜਿਹੜੇ ਯੂਕੇ ਦਾ ਮਦਰ ਐਂਡ ਡਾਟਰ ਸੀਗੇ ਜੀ ਉਹਨਾਂ ਦੇ ਪਾਸਪੋਰਟ ਸੀਗੇ ICICI ਤੇ ATM ਕਾਰਡ ਸੀਗੇ ਆਈਫੋਨ ਸੀ ਇੱਕ ਬਰਕਲੇ ਬੈਂਕ ਦਾ ਇੰਗਲੈਂਡ ਦਾ ਕਾਰਡ ਸੀ ਇੱਕ ਰੈਵੋਲੂਟ ਕਾਰਡ ਸੀਗਾ ਉਹ ਇੰਗਲਿਸ਼ ਅਮਰੀਕਨ ਐਕਸਪ੍ਰੈਸ ਕਾਰਡ ਸੀ ਉਹਨਾਂ ਦੀਆਂ ਐਨਕਾ ਸੀ ਤੇ 300 ਪਾਉਂਡ ਤੇ 2000 ਰੁਪਏ ਇੰਡੀਅਨ ਸੀਗਾ ਇਹ ਜਿਹੜੇ ਮូរੀਸ਼ੀਅਸ ਦੇ ਮੈਡਮ ਕੁਰਾਸ਼ੀ ਨੇ ਉਹਨਾਂ ਦਾ ਵੀ ਸੈਮਸੰਗ ਫੋਨ ਸੀਗਾ ਤੇ ਨੈਸ਼ਨਲ ਆਈਡੀ ਸੀ ਤੇ ਕਰੰਸੀ ਨੋਟ ਸੀ 600 ਯੂਰੋ ਤੇ 20000 ਇੰਡੀਅਨ ਕਰੰਸੀ ਸਾਰੇ ਪੈਸੇ ਬਰਾਮਦ ਕਰ ਦਿੱਤੇ ਗਏ ਤੇ ਤਕਰੀਬਨ ਸਾਰੇ ਕੰਪਲੀਟ ਹੋ ਗਏ ਅੱਛਾ ਇੱਥੇ ਕੀ ਕਰਨ ਆਏ ਸੀ ਇੱਥੇ ਮਤਲਬ ਬਰਾਮਦ ਇੱਥੇ ਇਹਨੇ ਛੁੱਟ ਦਿੱਤਾ ਸੀ ਜੀ ਪਰਸੇ ਇਹਨੇ ਜਾ ਦੇਖੋ ਜਿਹੜੇ ਪੁਲਿਸਮ ਹੁੰਦੇ ਨੇ ਆਪਣਾ ਹੀ ਸਿਸਟਮ ਬਣਾਉਂਦੇ ਨੇ ਔਰ ਗੁਮਰਾਹ ਵੀ ਕਰਦੇ ਕਈ ਵਾਰੀ ਪੁਲਿਸ ਨੂੰ ਸੋਸ ਕਰਕੇ ਅਸੀਂ ਰਿਕਵਰੀ ਵਾਸਤੇ ਇੱਥੇ ਆਏ ਸੀਗੇ ਸਰ ਅਕਸਰ ਅਸੀਂ ਵੇਖੀਦਾ ਜਦੋਂ ਪੁਲਿਸ ਮੁਲਾਜ਼ਮ ਕਿਸੇ ਨੂੰ ਲੈ ਕੇ ਜਾਂਦੇ ਨੇ ਹੱਥ ਘੜੀ ਲੱਗੀ ਹੁੰਦੀ ਹੈ ਜੀ ਕੀ ਇਹਨੂੰ ਹੱਥ ਘੜੀ ਨਾ ਲਾ ਕੇ ਲੈ ਕੇ ਆਏ ਸੀ ਜੀ ਦੇਖੋ ਅਜੇ ਫੜ ਕੇ ਲਿਆਂਦਾ ਹੀ ਸੀਗਾ ਤੇ ਪੁਲਿਸ ਨੂੰ ਹੁੰਦਾ ਕਿ ਰਿਕਵਰੀ ਹੋ ਜੇ ਤੋ ਮੈਂ ਇਹਨੂੰ ਆਪਾਂ ਜ਼ਿਆਦਾ ਡਿਟੇਲ ਚ ਨਹੀਂ ਜਾਣਾ ਚਾਹੁੰਦਾ ਮੈਂ ਬਿਕੋਜ਼ ਇਟ ਇਜ਼ ਅ ਗੁੱਡ ਐਕਸ਼ਨ ਬਾਈ ਦੀ ਪੁਲਿਸ ਐਂਡ ਵੈਰੀ ਅਲਰਟ ਐਕਸ਼ਨ ਅਸੀਂ ਉਹਨੂੰ ਰਿਵਾਰਡ ਵੀ ਕਰਾਂਗੇ ਸਰ ਕਵਰੀ ਮੈਂ ਇੱਕ ਵੀਡੀਓ ਵੀ ਤਿਆਰ ਕੀਤੀ ਕਿੰਨੀ ਘੋੜਵਾਰ ਦਾ ਕੀਤੀ ਹੋ ਸਕਦੀ ਹੈ ਅੱਬਾ ਜੀ ਚੱਲ ਰਹੀ ਹੈ ਜੀ ਇਹਦੇ ਕਾਨਫਰੈਂਸ ਤੁਸੀਂ ਤੁਸੀਂ ਸਾਰਾ ਦੱਸ ਰਹੇ ਹੋ ਟੈਕਨੀਕਲ ਐਨਾਲਿਸਿਸ ਸਾਰੇ ਇਹਦੇ ਫੋਨ ਵਗੈਰਾ ਦਾ ਹੋ ਰਿਹਾ ਵੀਲ ਡੂ ਦੀ ਨੀਡਫੁਲ ਜੀ ਬਿਲਕੁਲ ਤੁਸੀਂ ਵੇਖ ਸਕਦੇ ਹੋ ਇਸ ਫਿਲਿੰਗ